ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਜਿਹੜੀ ਅੱਜ ਭਾਰਤ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮੰਦਭਾਗੀ ਖਬਰ ਆਈ ਹੈ, ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ। ਅੱਤਵਾਦੀ ਹਮਲੇ ਦੇ ਵਿੱਚ ਕਈ ਭਾਰਤੀ ਜਿਹੜੇ ਨੇ ਉਹ ਮਾਰੇ ਗਏ ਨੇ, ਪਰ ਇਹਦੇ ਪਿੱਛੇ ਕਾਰਨ ਕੀ ਹੈ, ਹੁਣ ਇਸ ਵਕਤ ਜਿਹੜੇ ਨੇ ਹਾਲਾਤ ਕੀ ਨੇ, ਦੇਸ਼ ਦੇ ਗ੍ਰਹਿ ਮੰਤਰੀ ਤੇ ਪ੍ਰਧਾਨ ਮੰਤਰੀ ਇਸ ਬਾਰੇ ਕੀ ਗੱਲਬਾਤ ਕਰ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਕੀ ਕਹਿ ਰਹੇ ਨੇ, ਜਾਂ ਫਿਰ ਵੱਖ-ਵੱਖ ਪੰਜਾਬ ਦੇ ਸੂਬਿਆਂ ਦੇ ਨਾਲ ਜੁੜੇ ਹੋਏ ਮੰਤਰੀ ਸਾਹਿਬਾਨ ਜਿਹੜੇ ਨੇ ਕੀ ਕੁਝ ਕਹਿ ਰਹੇ ਨੇ, ਇਹ ਸਾਰੀ ਅਸੀਂ ਤੁਹਾਨੂੰ ਜਿਹੜੀ ਰਿਪੋਰਟ ਆ Bolda Punjab ਦੇ ਵਿੱਚ ਸਾਂਝੀ ਕਰਾਂਗੇ। ਮੇਰੇ ਨਾਲ ਇਸ ਸਮੇਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਸੋ ਇਸ ਵਕਤ ਜਿਹੜੇ ਨੇ ਉੱਥੇ ਦੇ ਕੀ ਹਾਲਾਤ ਨੇ, ਕਿ ਵਾਕਈ ਸਾਨੂੰ ਉਸ ਜਗ੍ਹਾ ਤੇ ਜਾਣਾ ਚਾਹੀਦਾ ਹੈ, ਪੂਰੀ ਸਥਿਤੀ ਜਿਹੜੀ ਆ ਉਹ ਤੁਹਾਨੂੰ Bolda Punjab ਦੇ ਵਿੱਚ ਸਾਂਝੀ ਕਰਨਗੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਸਭ ਤੋਂ ਪਹਿਲਾਂ ਅੱਜ ਸਵੇਰ ਤੋਂ ਜਿਹੜੀ ਆ ਮੰਦਭਾਗੀ ਖਬਰ ਚੱਲ ਰਹੀ ਹੈ, ਜਿਹੜਾ ਅੱਤਵਾਦੀ ਜਿਹੜਾ ਹਮਲਾ ਹੋਇਆ, ਜਿਹੜਾ ਕਈ ਜਿਹੜੇ ਪਰਿਵਾਰ ਨੇ ਉਹ ਜਿਹੜੇ ਖਤਮ ਹੋ ਚੁੱਕੇ ਨੇ, ਜਿਹੜੀਆਂ ਮੌਤਾਂ ਹੋਈਆਂ ਨੇ, ਇਸ ਵੇਲੇ ਸਥਿਤੀ ਕੀ ਹੈ, ਹੁਣ ਕੀ ਅੰਕੜਾ ਦੱਸ ਰਹੇ ਹੋ?
ਨਹੀਂ ਜੀ, ਦੇਖੋ ਗੱਲ ਇਹ ਹੈ ਅਮਰਜੀਤ, ਜਿਹੜਾ ਕੱਲ ਸ਼ਾਮ ਛੇ ਸੱਤ ਕੁ ਵਜੇ ਜਿਹੜੀ ਘਟਨਾ ਵਾਪਰੀ ਹੈ ਪਹਿਲਗਾਮ ਦੇ ਵਿੱਚ
ਜੀ,
ਉਹ ਇੱਕ ਆਪਾਂ ਦੇਖਦੇ ਹਾਂ ਕਿ ਜਦੋਂ ਵੀ ਗਰਮੀਆਂ ਹੁੰਦੀਆਂ ਤੇ ਗਰਮੀਆਂ ਦੇ ਵਿੱਚ ਵੱਡੀ ਗਿਣਤੀ ਸੈਲਾਨੀ ਆ ਜਿਹੜੇ, ਵੈਸੇ ਤਾਂ ਸਰਦੀਆਂ 'ਚ ਵੀ ਆਉਂਦੇ ਰਹਿੰਦੇ ਆ, ਪਰ ਡੱਲ ਝੀਲ ਇਲਾਕੇ ਦੇ ਵਿੱਚ ਜਾਂ ਜੰਮੂ ਕਸ਼ਮੀਰ ਜਿਹੜਾ ਵਾਦੀਆਂ ਦਾ ਇਲਾਕਾ ਹੈ ਤੇ ਠੰਡਕ ਇਲਾਕਾ, ਉਹ ਦੇਖਿਆ ਤਾਂ ਵੀ ਸਵਰਗ ਤਾਂ ਲੋਕ ਕਹਿੰਦੇ ਨੇ ਵੀ ਉਹ ਜੰਮੂ ਕਸ਼ਮੀਰ 'ਚ ਹੈ।
ਹੂੰ ਹੂੰ
ਗਰਮੀਆਂ ਦੇ ਵਿੱਚ ਉਹਨਾਂ ਠੰਡਕ ਜਿਹੜੀ ਉੱਥੇ ਆ ਉਹਦਾ ਲੁਤਫ ਲੈਣ ਲਈ ਸੈਲਾਨੀ ਜਿਹੜੇ ਵੱਡੀ ਗਿਣਤੀ 'ਚ ਜਾਂਦੇ ਆ ਤੇ ਘਟਨਾਵਾਂ ਪਹਿਲਾਂ ਵਾਪਰਦੀਆਂ।
ਹੂੰ
ਆਪਾਂ ਦੇਖਦੇ ਆ ਕਿ ਜੰਮੂ ਕਸ਼ਮੀਰ ਜਿਹੜਾ ਪੰਜਾਬ ਹੈ ਆਪਣਾ, ਪੰਜਾਬ ਇੱਕ ਅਜਿਹਾ ਸੂਬਾ ਹੈ ਜਿਹੜਾ ਪਾਕਿਸਤਾਨ ਨਾਲ ਵੀ ਲੱਗਦਾ ਹੈ, ਪਾਕਿਸਤਾਨ ਸਰਹੱਦ ਪੈਂਦੀ ਹੈ ਤੇ ਸਾਨੂੰ ਰਾਜਸਥਾਨ ਵੀ ਪੈਂਦਾ ਹੈ ਤੇ ਸਾਨੂੰ ਹਰਿਆਣਾ ਵੀ ਪੈਂਦਾ ਤੇ ਸਾਨੂੰ ਭਾਰਤ ਨੂੰ ਚੀਨ ਬਾਰਡਰ ਵੀ ਪੈਂਦਾ ਹੈ, ਤੇ ਜਿਹੜਾ ਪੰਜਾਬ ਹੈ, ਪੰਜਾਬ ਤਾਂ ਸਾਡਾ ਪਾਕਿਸਤਾਨ ਦੇ ਨਾਲ ਲੱਗ ਰਿਹਾ।
ਹੂੰ ਹੂੰ, ਬਿਲਕੁਲ।
ਠੀਕ ਹੈ, ਜੰਮੂ ਕਸ਼ਮੀਰ ਦੇ ਅੱਧੇ ਇਲਾਕੇ 'ਚ ਕੱਟੜਵਾਦੀ ਬੈਠੇ ਕਹਿੰਦੇ ਸਾਡਾ ਹੈ, ਪਰ ਉਹ ਤਾਂ ਸਾਡਾ, ਉਹਨਾਂ ਦਾ ਕਿਉਂ ਆ?
ਹੂੰ ਹੂੰ
ਉਹ ਉਹ ਚਲੋ ਉਹ ਇੱਕ ਵੱਖਰਾ ਮੈਟਰ ਹੈ ਕਿਹਦਾ ਕਿਹਦਾ ਨਹੀਂ ਹੈ। ਹੁਣ ਗੱਲ ਇਹ ਹੈ ਕਿ ਜਿਹੜੀ ਕੱਲ ਦੀ ਘਟਨਾ ਵਾਪਰੀ ਹੈ ਉਹ ਬੜੀ ਮੰਦਭਾਗੀ ਘਟਨਾ ਹੈ ਕਿ ਜਿਹਦੇ ਵਿੱਚ ਦੋ ਦਰਜਨ ਤੋਂ ਵੱਧ ਜਿਹੜੇ ਸੈਲਾਨੀ ਹੈ ਉਹਨਾਂ ਦੀ ਮੌਤ ਹੋ, ਉਹ ਮਾਰੇ ਗਏ।
ਹੂੰ ਬਿਲਕੁਲ।
ਹੁਣ ਇਹ ਨਹੀਂ ਹੈਗਾ ਕਿ ਉਹ ਫਾਇਰਿੰਗ ਹੋਈ ਤੇ ਅਚਾਨਕ ਮਾਰੇ ਗਏ, ਬਕਾਇਦਾ ਨਾਮ ਤੇ ਧਰਮ ਪੁੱਛ ਕੇ ਮਾਰਿਆ ਗਿਆ, ਸਭ ਤੋਂ ਵੱਡੀ ਗੱਲ। ਔਰ ਬੇਕਸੂਰ ਲੋਕ, ਉਸ ਜੋੜੇ ਦਾ ਕੀ ਕਸੂਰ ਸੀਗਾ ਜਿਹੜਾ ਵਿਆਹ ਤੋਂ ਬਾਅਦ ਹਨੀਮੂਨ ਮਨਾਉਣ ਆਇਆ।
ਹੂੰ, ਬਿਲਕੁਲ ਠੀਕ।
ਫਿਰ ਮਹਿਲਾ ਨਾਲ ਖੜੀ ਹੈ, ਉਹਨੂੰ ਕਹਿਤਾ ਵੀ ਤੈਨੂੰ ਨਹੀਂ ਮਾਰਨਾ, ਠੀਕ। ਉਹਦੇ ਪਤੀ ਨੂੰ ਪੁੱਛਿਆ ਕੀ ਆ ਨਾਮ ਪੁੱਛਿਆ ਉਹਦਾ, ਸਾਰਾ ਧਰਮ ਪੁੱਛਿਆ ਤੇ ਉਹਨੂੰ ਮਾਰਤਾ ਉਹਦੇ ਸਾਹਮਣੇ। ਯਾਰ ਉਸ ਟਾਈਮ ਉਸ ਮਹਿਲਾ ਦੇ ਦਿਲ ਤੇ ਕੀ ਬੀਤਦੀ ਹੋਏਗੀ ਕਿ ਜਿਹਦੇ ਅੱਖਾਂ ਦੇ ਸਾਹਮਣੇ ਤੇ ਤੁਸੀਂ ਉਹਦੇ ਪਤੀ ਨੂੰ ਮਾਰ ਦਿਓ, ਤਾਂ ਸੁਹਾਗ ਉਜਾੜ ਦਿਓ, ਤਾਂ ਘਰ ਉਜਾੜ ਦਿਓ, ਤੁਹਾਡਾ ਉਹਨੇ ਵਿਗਾੜਿਆ ਕੀ ਆ?
ਹੂੰ ਹੂੰ
ਜਿਹੜੀ ਇਹ ਚੀਜ਼ ਹੋ ਰਹੀ ਹੈ, ਇਹ ਕੱਟੜ ਇਸਲਾਮਿਕ ਜਿਹੜੇ ਲੋਕ ਨੇ ਨਾ, ਇਹ ਉਹ ਕਰ ਰਹੇ ਆ। ਮੁਸਲਿਮ ਭਾਈਚਾਰਾ ਤਾਂ ਨਾਲ ਖੜਾ ਹੈ, ਠੀਕ ਹੈ, ਹੋਰ ਸਾਰਾ ਭਾਈਚਾਰੇ ਨਾਲ ਖੜੇ ਆ, ਤੁਹਾਡੇ ਤੁਹਾਡੀ ਸੰਵੇਦਨਾ ਪ੍ਰਗਟ ਕਰ ਰਹੇ ਆ।
ਬਿਲਕੁਲ,
ਜਿਹੜਾ ਖਾਸ ਕਰਕੇ ਜੰਮੂ ਕਸ਼ਮੀਰ ਦਾ ਜਿਹੜਾ ਮੁਸਲਿਮ ਭਾਈਚਾਰਾ ਆਪਾਂ ਜਿਹਨੂੰ ਕਹਿੰਦੇ ਆ, ਤਾਂ ਉੱਥੋਂ ਹੋਰ ਇਸਲਾਮਿਕ ਵੀ ਕੁਝ ਨਾਲ ਹੋ ਸਕਦੇ ਆ, ਪਰ ਜਿਹੜਾ ਕੱਟੜ ਇਸਲਾਮਿਕ ਹੈ, ਇਹ ਇਹ ਉਹਨਾਂ ਦੇ ਕਾਰੇ ਹੈ।
ਹੂੰ
ਦੇਖ, ਬੇਸ਼ੱਕ ਜੈਸ਼ ਏ ਮੁਹੰਮਦ ਨੇ ਇਹਦੀ ਜਿਹੜੀ ਜ਼ਿੰਮੇਵਾਰੀ ਲੈ ਲਈ ਹੈ, ਪਰ ਪਾਕਿਸਤਾਨ ਦੇ ਮੰਤਰੀ ਜਿਹੜੇ ਉਹ ਤਾਂ ਮਨਾ ਕਰ ਗਏ ਵੀ ਸਾਡਾ ਇਹਦੇ ਨਾਲ ਲੈਣਾ ਦੇਣਾ ਕੋਈ ਨਹੀਂ ਇਸ ਘਟਨਾ ਨਾਲ। ਪਰ ਉਹ ਕੱਟੜ ਇਸਲਾਮਿਕ I S I, Jaish ਏ ਮੁਹੰਮਦ ਵਰਗੇ ਜਿਹੜੇ ਵੱਡੇ ਵੱਡੇ ਅੱਤਵਾਦੀ ਸੰਗਠਨ ਨੇ, ਉਹਨਾਂ ਨੂੰ ਫਿਰ ਪਨਾਹ ਕਿਹਨੇ ਦਿੱਤੀ ਹੋਈ ਆ?
ਬਣਾ ਦਾ ਬਿਲਕੁਲ, ਇੰਨੀ ਵੱਡੀ ਜਿਹੜੀ ਵਾਰਦਾਤਾਂ ਕਰਕੇ ਗਏ, ਬਿਲਕੁਲ।
ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ, ਹੁਣ ਤੁਸੀਂ ਦੇਖਦੇ ਹੋ ਕਿ ਜਿਹੜੇ ਮਾਤਾ ਵੈਸ਼ਨੋ ਦੇਵੀ ਦੇ ਜਦੋਂ ਆ ਹੁਣ ਸ਼ੁਰੂ ਹੋ ਜਾਣਾ ਅੱਗੇ, ਠੀਕ ਹੈ, ਤੇ ਉੱਥੋਂ ਜਦੋਂ ਵੀ ਜਾਂਦੇ ਆ ਤੇ ਵੱਡੀ ਗਿਣਤੀ ਜਿਹੜੀ ਪੁਲਿਸ ਫੋਰਸ ਲੱਗੀ ਹੁੰਦੀ ਹੈ, ਤੇ ਅਮਰਨਾਥ ਨੂੰ ਵੀ ਜਾਂਦੇ ਆ, ਤੇ ਉਹ ਸਿਰਫ ਉਹਨਾਂ ਦੇ ਡਰ ਕਰਕੇ ਹੀ ਹੈ।
ਹਾਂ, ਅਮਰਨਾਥ ਨੂੰ ਜਾਂਦੇ ਜਦੋਂ ਆਪਾਂ, ਬਿਲਕੁਲ।
ਤੇ ਜੇਕਰ ਅਸੀਂ ਉਸ ਚੀਜ਼ ਨੂੰ ਕਹਿੰਦੇ ਹੀ ਨਹੀਂ ਜਾਂ ਉਸ ਚੀਜ਼ ਨੂੰ ਅਸੀਂ ਹਟਾ ਹੀ ਨਹੀਂ ਸਕਦੇ, ਤਾਂ ਫਿਰ ਨਾਮ ਤਾਂ ਭਾਰਤ ਪਾਕਿਸਤਾਨ ਪਾਕਿਸਤਾਨ ਦਾ ਤਾਂ ਆਣਾ ਹੀ ਆਣਾ।
ਹੂੰ
ਪਾਕਿਸਤਾਨ ਬੇਸ਼ੱਕ ਸਰਕਾਰ ਹੱਥ ਖੜੇ ਕਰ ਰਹੀ ਹੈ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ, ਪਰ ਗੱਲ ਇਹ ਆ ਵੀ ਫਿਰ ਉਹਨਾਂ ਨੂੰ ਤਾਂ ਪਾਕਿਸਤਾਨ ਚੋਂ ਕੱਢੋ ਨਾ, ਹਟਾਓ ਉਹਨਾਂ ਨੂੰ ਉੱਥੋਂ, ਉਹਨਾਂ ਨੂੰ ਬੰਦ ਕਰੋ ਉਹਨਾਂ ਦੇ। ਜਿਸ ਤਰ੍ਹਾਂ ਭਾਰਤ ਸਰਕਾਰ ਨੇ ਅੱਤਵਾਦ ਖਤਮ ਕੀਤਾ ਪਹਿਲਾਂ, ਜਾਂ ਪੰਜਾਬ ਜਿਹੜਾ ਭਾਰਤ ਦੇ ਵਿੱਚ ਹੋਰ ਵੱਡੇ ਸੰਗਠਨ ਜਿਹੜੇ ਖਤਮ ਕਰਨ ਤੇ ਲੱਗੀ ਹੈ, ਤਾਂ ਪਾਕਿਸਤਾਨ ਹੀ ਕਿਉਂ ਪਾਲਦਾ ਉਹਨਾਂ ਨੂੰ?
ਹੂੰ ਹੂੰ
ਪਾਕਿਸਤਾਨ ਹੀ ਕਿਉਂ I S I ਨੂੰ ਪ੍ਰਮੋਟ ਕਰਦਾ ਹੈ?
ਹੂੰ ਬਿਲਕੁਲ।
ਪਾਕਿਸਤਾਨ ਹੀ ਜੈਸ਼ ਏ ਮੁਹੰਮਦ ਨੂੰ ਕਿਉਂ ਪ੍ਰਮੋਟ ਕਰਦਾ ਹੈ? ਪਾਕਿਸਤਾਨ ਹੀ ਵੱਡੇ ਵੱਡੇ ਜਿਹੜੇ ਕੱਟੜ ਇਸਲਾਮਿਕ ਜਿਹੜੇ ਅੱਤਵਾਦੀ ਸੰਗਠਨ ਨੇ ਉਹਨਾਂ ਨੂੰ ਪ੍ਰਮੋਟ ਕਿਉਂ ਕਰਦਾ?
ਆ ਵੀ ਉਹਨਾਂ ਆ ਵੀ ਉਹਨਾਂ ਦਾ ਕੀ ਕਾਰਨ, ਵਜ੍ਹਾ ਕੀ ਹੈ?
ਕਾਰਨ ਕੀ ਹੈ? ਠੀਕ ਹੈ, ਤੁਹਾਡਾ ਲੈਣ ਦੇਣ ਗੱਠਜੋੜ ਕੀ ਹੈ ਉਹਨਾਂ ਦੇ ਨਾਲ? ਤੇ ਤੁਸੀਂ ਤਾਂ ਵਰਤਦੇ ਹੋ ਭਾਰਤ ਦੇ ਖਿਲਾਫ ਉਹਨਾਂ ਨੂੰ।
ਬਿਲਕੁਲ,
ਅੱਜ ਪਾਕਿਸਤਾਨ ਕਹਿ ਰਿਹਾ ਕਿ ਸਾਡਾ ਕੋਈ ਕਸੂਰ ਨਹੀਂ, ਤੇ ਫਿਰ ਤੁਸੀਂ ਇਹਨਾਂ ਨੂੰ ਪਾਲ ਕੇ ਭਾਰਤ ਦੇ ਜਿਹੜਾ ਹੈਗਾ ਖਿਲਾਫ ਵਰਤਦੇ ਹੋ, ਤੁਸੀਂ ਹੋਰਨਾਂ ਦੇਸ਼ਾਂ ਦੇ ਜਿਹੜੇ ਖਿਲਾਫ ਵਰਤਦੇ ਹੋ।
ਹਾਂ,
ਤਾਂ ਇਸ ਕਰਕੇ ਉਹ ਹੁਣ ਜਿੰਨਾ ਮਰਜ਼ੀ ਤੁਸੀਂ ਕਹੀਓ, ਉਹਦਾ ਕੋਈ ਅਸਰ ਨਹੀਂ।
ਠੀਕ ਹੈ।
ਹੁਣ ਦੂਜੀ ਗੱਲ, ਜਿਹੜੀ ਘਟਨਾ ਹੈ, ਇਹ ਘਟਨਾ ਕੋਈ ਅਚਾਨਕ ਵਾਪਰੀ ਘਟਨਾ ਨਹੀਂ ਹੈ।
ਹੂੰ
ਇਹ ਸੋਚ ਸਮਝ ਕੇ, ਰੈਕੀ ਕਰਕੇ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਕ ਅਪ੍ਰੈਲ ਤੇ ਬਾਈ ਅਪ੍ਰੈਲ ਨੂੰ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਰੈਕੀ ਹੋਈ ਹੈ।
ਅੱਛਾ।
ਜਿਸ ਜਗ੍ਹਾ ਤੇ ਇਹ ਕਤਲੇਆਮ ਕੀਤਾ, ਹੁਣ ਤਾਂ ਇਹਨੂੰ ਸਮੂਹਿਕ ਕਤਲੇਆਮ ਹੀ ਕਹਿ ਸਕਦੇ ਆਪਾਂ, ਜਿੱਥੇ ਕਤਲੇਆਮ ਹੋਇਆ ਉਹਦੇ ਆਸ-ਪਾਸ ਬਿਲਕੁਲ ਪਹਾੜੀ ਏਰੀਆ, ਸੌ ਫੁੱਟ ਉੱਚੀ, ਦੋ ਸੌ, ਪੰਜ ਸੌ ਫੁੱਟ ਉੱਚੀਆਂ ਵੱਡੀਆਂ ਵੱਡੀਆਂ ਪਹਾੜੀਆਂ ਨੇ, ਹੇਠਾਂ ਵੱਡੇ ਵੱਡੇ ਪਾਰਕ ਨੇ, ਜਿਵੇਂ ਆਪਾਂ ਪਹਿਲਾਂ ਕਿਹਾ ਕਿ ਉੱਥੇ ਬੜੇ ਵੱਡੇ ਠੰਡੇ ਆਬਾਦੀਆਂ ਨੇ, ਤੇ ਲੋਕ ਉਹਨਾਂ ਪਾਰਕਾਂ ਦੇ ਵਿੱਚ ਸ਼ਾਮ ਨੂੰ, ਸਵੇਰੇ, ਦੁਪਹਿਰੇ ਜਦੋਂ ਵੀ ਬੈਠ ਕੇ ਲੁਤਫ ਲੈਂਦੇ ਆ ਉਹਨਾਂ ਠੰਡੇ ਆਬਾਦੀਆਂ ਦਾ।
ਹੂੰ
ਤੇ ਆਸ-ਪਾਸ ਪਹਾੜੀਆਂ ਦੇ ਉੱਪਰ ਜਿਹੜੇ ਉਹ ਜਿਹਨੂੰ ਆਪਾਂ ਕਹਾਂਗੇ ਵੀ ਇਹਨੇ ਕਰੂਰਤਾ ਵਾਲੇ ਜਿਹੜੇ ਉਹ ਵਿਅਕਤੀ ਨੇ, ਠੀਕ ਹੈ, ਜਿਹੜੇ ਸਾਰੀਆਂ ਹੱਦਾਂ ਪਾਰ ਗਏ, ਕਰੂਰ ਕਰਤੂਤ ਕਰੂਰਤਾ ਦੀਆਂ ਹੱਦਾਂ ਪਾਰ ਕਰ ਗਏ, ਉਹ ਉੱਥੇ ਬੈਠੇ ਆ।
ਇੱਕ ਤੇ ਬਾਈ ਅਪ੍ਰੈਲ ਨੂੰ ਕਿਹਾ ਜਾ ਰਿਹਾ ਵੀ ਉਹਨਾਂ ਨੇ ਸਭ ਤੋਂ ਪਹਿਲਾਂ ਉਤਰ ਕੇ ਉੱਧਰ ਰੇਕੀ ਵੀ ਕੀਤੀ ਹੈ ਵੀ ਕਿਵੇਂ ਆਪਾਂ ਕਰ ਸਕਦੇ ਹਾਂ, ਕਿੱਥੋਂ ਉਤਰ ਸਕਦੇ ਹਾਂ, ਕਿੱਥੋਂ ਚੜ੍ਹ ਸਕਦੇ ਹਾਂ।
ਆ ਵੀ ਸਾਰਾ ਪਲਾਨ ਤਿਆਰ ਕੀਤਾ ਵਾ।
ਬਿਲਕੁਲ ਸਾਰਾ ਪਲਾਨ ਤਿਆਰ ਕੀਤਾ ਵੀ ਆਪਣਾ ਚੜ੍ਹਨ ਦਾ ਰਸਤਾ ਕਿਹੜਾ, ਫਿਰ ਉਸ ਤੋਂ ਬਾਅਦ ਜਾਣ ਦਾ ਕਿਹੜਾ, ਭੱਜਣ ਦਾ ਕਿਹੜਾ, ਸੌਖਾ ਕਿਹੜਾ ਰਹੇਗਾ, ਲੁਕਣ ਦਾ ਕਿਹੜਾ ਰਹੇਗਾ, ਜੇਕਰ ਆਪਾਂ ਨੇ ਵਾਪਸ ਜਾਣਾ ਤਾਂ ਕਿਹੜੇ ਰਸਤੇ ਤੋਂ ਵਾਪਸ ਜਾ ਸਕਦੇ ਹਾਂ।
ਹੂੰ
ਇੰਨੀ ਤਾਂ ਹੈ, ਫਿਰ ਇਹ ਤਾਂ ਹੈ ਨਹੀਂ ਗੋਲੀਆਂ ਉੱਪਰੋਂ ਚਲਾਈਆਂ, ਗੋਲੀਆਂ ਬਿਲਕੁਲ ਥੱਲੇ ਆ ਕੇ ਸਾਹਮਣੇ ਖੜ ਕੇ ਗੋਲੀ ਮਾਰ ਕੇ ਗਏ ਆ ਉਹ, ਬਿਲਕੁਲ ਨਾਮ ਪੁੱਛ ਕੇ,
ਆਹ ਜਿਵੇਂ ਆ ਜਿਵੇਂ ਕਿਹਾ ਜਾ ਰਿਹਾ ਵੀ ਤੁਹਾਡਾ ਕਿਹੜੀ ਜਾਤ ਨਾਲ ਸੰਬੰਧ ਰੱਖਦਾ, ਕਿਹੜੀ ਹਾਂ
ਹਾਂ ਕਿਹੜਾ ਧਰਮ ਹੈ ਤੁਹਾਡਾ। ਜਦੋਂ ਤੁਸੀਂ ਕਿਸੇ ਵਿਅਕਤੀ ਦੇ ਬਿਲਕੁਲ ਕੋਲੇ ਖੜ ਕੇ ਗੋਲੀ ਮਾਰ ਰਹੇ ਹੋ ਤਾਂ ਉੱਥੋਂ ਭੱਜਣਾ ਹਰ ਇੱਕ ਵਿਅਕਤੀ ਦੇ ਵੱਸ ਦੀ ਗੱਲ ਨਹੀਂ। ਬਹੁਤ ਔਖਾ ਕਿ ਤੁਸੀਂ ਸਤਾਈ, ਅਠਾਈ, ਛੱਬੀ, ਸਤਾਈ ਬੰਦਿਆਂ ਦਾ ਕਤਲ ਕਰਕੇ ਤੇ ਦਸ ਪੰਦਰਾਂ ਨੂੰ ਤੁਸੀਂ ਜ਼ਖਮੀ ਕਰਕੇ ਭੱਜਣਾ, ਠੀਕ ਹੈ। ਉਹ ਇੱਕ ਰੈਕੀ ਦਾ ਹੀ ਜਿਹੜਾ ਹੈਗਾ ਮੇਨ ਕਾਰਨ ਆ। ਸਭ ਤੋਂ ਪਹਿਲਾਂ ਰੈਕੀ ਕੀਤੀ, ਰੈਕੀ ਤੋਂ ਬਾਅਦ ਫਿਰ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ।
ਜਾਣ ਦਿੱਤਾ
ਹੁਣ ਉਸ ਤੋਂ ਬਾਅਦ ਪੰਜਾਬ ਸਰਕਾਰ ਅਲਰਟ ਤੇ ਆ। ਮੈਂ ਜਿਵੇਂ ਪਹਿਲਾਂ ਕਿਹਾ ਕਿ ਸਾਡੇ ਪੰਜਾਬ ਦੀ ਹੱਦ ਜੰਮੂ ਕਸ਼ਮੀਰ ਨਾਲ ਵੀ ਹੈ ਤੇ ਸਾਡੇ ਪਾਕਿਸਤਾਨ ਨਾਲ ਵੀ ਲੱਗਦੀ ਹੈ, ਤਾਂ ਇਸ ਕਰਕੇ ਪੰਜਾਬ ਦੇ ਵਿੱਚ ਰੈੱਡ ਅਲਰਟ ਜ਼ਰੂਰੀ ਹੈ।
ਆਪ ਜੰਮੂ ਬਾਰਡਰਾਂ ਤੇ ਪੈਂਦੇ ਆ ਵਾਲੇ। ਹੂੰ
ਤੇ ਅੱਜ ਕੱਲ੍ਹ ਹੀ ਵੈਸੇ ਤਾਂ ਜਿਹੜੇ ਖਾਸ ਕਰਕੇ ਸਰਹੱਦੀ ਇਲਾਕਿਆਂ ਦੇ ਜਿਹੜੇ ਪੈਂਦੇ ਨੇ, ਪੰਜਾਬ ਦੇ ਬਾਰਡਰ ਏਰੀਆ ਪੈਂਦਾ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਜਿਹੜਾ ਉਹ ਸਾਰਾ ਬਾਰਡਰ ਏਰੀਆ ਪੈਂਦਾ, ਤਾਂ ਉੱਥੇ ਤਾਂ ਕੱਲ੍ਹ ਤੋਂ ਹੀ ਜਿਹੜੀਆਂ ਫੋਰਸ ਹੈ, ਨਾਕਾਬੰਦੀ ਆ, ਅਲਰਟ ਜਿਹੜੇ ਉਹ ਕੀਤੇ ਗਏ ਆ।
ਆਹੋ ਸਾਰਾ ਬਾਰਡਰ ਹੈਕਲ।
ਪਰ ਹੁਣ ਅੱਜ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਪੰਜਾਬ ਨੇ ਉਹਨਾਂ ਨੇ ਬਕਾਇਦਾ ਮੀਟਿੰਗ ਕਰਕੇ ਤੇ ਇਸ ਅਲਰਟ ਦੇ ਉੱਪਰ ਜਿਹੜਾ ਹੈਗਾ ਆਪਣੀ ਗੱਲ ਰੱਖੀ ਹੈ ਵੀ ਅਲਰਟ ਕਿਵੇਂ ਕਰਨਾ। ਆਪਾਂ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਇੱਕ ਵਾਰੀ ਉਹ ਵੀ ਸੁਣਾ ਦਈਏ ਕਿ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਪੰਜਾਬ ਉਹਨਾਂ ਨੇ ਕੀ ਕਿਹਾ।
ਸਭ ਤੋਂ ਪਹਿਲਾਂ ਤਾਂ ਜੋ ਪਹਿਲਗਾਮ ਦੇ ਵਿੱਚ ਕੱਲ ਬਹੁਤ ਦੁਖਦਾਇਕ ਘਟਨਾ ਹੋਈ, ਲਗਭਗ ਅਠਾਈ ਸੈਲਾਨੀਆਂ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਦੀ ਜਾਨ ਲਈ ਗਈ, ਜ਼ਖਮੀ ਹੋਏ ਬਹੁਤ। ਉਹਦੀ ਸਖਤ ਸ਼ਬਦਾਂ 'ਚ ਅਸੀਂ ਨਿੰਦਾ ਕਰਦੇ ਹਾਂ। ਇਸ ਤਰ੍ਹਾਂ ਦੇ ਜਿਹੜੇ ਹਮਲੇ ਨੇ ਨਿਹੱਥੇ ਨਾਗਰਿਕਾਂ ਤੇ, ਉਹ ਕਿਸੇ ਵੀ ਤਰਫ ਤੋਂ ਜਾਇਜ਼ ਨਹੀਂ ਠਹਿਰਾਏ ਜਾ ਸਕਦੇ ਕਿ ਕੋਈ ਵੀ ਧਰਮ ਇਸ ਤਰ੍ਹਾਂ ਦੀਆਂ ਕਾਇਰਾਨਾ ਹਰਕਤਾਂ ਨੂੰ ਅਲਾਉ ਨਹੀਂ ਕਰਦਾ। ਧਰਮ, ਸਾਰੇ ਧਰਮ ਮਨੁੱਖਤਾ ਦਾ ਸੁਨੇਹਾ ਦਿੰਦੇ ਆ, ਮਾਨਵਤਾ ਦਾ ਸੁਨੇਹਾ ਦਿੰਦੇ ਆ। ਸੋ ਕਿਉਂਕਿ ਪੰਜਾਬ ਜਿਹੜਾ ਉਹ ਦੋਨੇ ਸਟੇਟਾਂ ਨੂੰ, ਯਾਨੀ ਕਿ ਜੰਮੂ ਕਸ਼ਮੀਰ ਨਾਲ ਵੀ ਸਾਡੀ ਹੱਦ ਲੱਗਦੀ ਹੈ ਤੇ ਪਾਕਿਸਤਾਨ ਨਾਲ ਵੀ ਸਾਡੀ ਹੱਦ ਲੱਗਦੀ। ਅਸੀਂ ਵੀ ਹਰ ਰੋਜ਼ ਡਰੋਨ ਫੜਦੇ ਰਹਿੰਦੇ ਹਾਂ, ਸਾਡੇ ਵੀ ਹਰ ਰੋਜ਼ ਕੋਈ ਨਾ ਕੋਈ ਥ੍ਰੈਟ, ਕੋਈ ਨਾ ਕੋਈ ਸਿਕਿਉਰਿਟੀ ਇਸ਼ੂਜ਼ ਆਉਂਦੇ ਰਹਿੰਦੇ, ਪਰ ਅਸੀਂ ਬਹੁਤ ਸਾਵਧਾਨ ਹਾਂ, ਚੁਕੰਨੇ ਹਾਂ, ਸਤਰਕ ਹਾਂ। ਇਸ ਕਰਕੇ ਐਕਟੀਵਿਟੀਜ਼ ਜਿਹੜੀਆਂ ਉਹਨਾਂ ਦੀਆਂ ਉਹ ਬਹੁਤ ਘਟ ਰਹੀਆਂ ਨੇ। ਔਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਉਹ ਇਕੱਠੇ ਹੀ ਸਾਰੇ ਹੁਣ ਜਿਹੜੇ ਗੈ ਅਸੀਂ ਕੋਈ ਡਰੋਨ ਫੜੇ ਨੇ, ਉਹਨਾਂ ਤੋਂ ਪਤਾ ਲੱਗਦਾ ਕਿ ਉਹ ਹੁਣ ਸਮਗਲਰ, ਗੈਂਗਸਟਰ ਇਹ ਸਾਰੇ ਇਕੱਠੇ ਹੀ ਹੋ ਗਏ। ਇੱਕੋ ਡਰੋਨ 'ਚ ਉਹ ਪਿਸਟਲ ਵੀ ਭੇਜ ਦਿੰਦੇ ਆ, ਪੈਸੇ ਵੀ ਭੇਜ ਦਿੰਦੇ ਆ ਤੇ ਡਰੱਗ ਵੀ ਭੇਜ ਦਿੰਦੇ। ਸੋ ਜਦੋਂ ਸ਼ਿਕੰਜਾ ਕੱਸਿਆ ਗਿਆ ਸਮਗਲਰਾਂ ਤੇ, ਤਾਂ ਉਹ ਪ੍ਰੈਸ਼ਰ 'ਚ ਨੇ ਹੁਣ ਕੀ ਕਰੀਏ, ਕੁਛ ਕਰੀਏ, ਕੋਈ ਗੜਬੜ ਕਰੀਏ, ਕੁਛ ਕੋਈ ਧਮਾਕਾ ਕਰੀਏ, ਕੋਈ ਆਹ ਕਰੀਏ। ਸੋ ਪੰਜਾਬ ਦੇ ਵਿੱਚ ਅਸੀਂ ਅਲਰਟ ਹਾਂ ਤੇ ਅੱਜ ਮੈਂ ਅਸੀਂ ਮੀਟਿੰਗ ਇੰਟੈਲੀਜੈਂਸ ਦੇ ਹੈੱਡ, ਵਿਜੀਲੈਂਸ ਦੇ ਹੈੱਡ, ਸਾਡੇ ਡੀਜੀਪੀ ਸਾਹਿਬ, ਚੀਫ ਸੈਕਟਰੀ ਸਾਹਿਬ, ਜਿੰਨੇ ਵੀ ਸਾਡੀ ਹਾਈ ਲੈਵਲ ਸਿਕਿਉਰਿਟੀ ਟੀਮ ਹੈ, ਉਹਨਾਂ ਮੀਟਿੰਗ ਹੋਈ ਹੈ ਤੇ ਅਸੀਂ ਕੁਝ ਪੁਆਇੰਟਸ ਜਿਹੜੇ ਨੇ ਉਹ ਡਿਸਕਸ ਕੀਤੇ ਨੇ। ਤੇ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪਹਿਲੇ ਹੀ ਇੰਨਾ ਇੰਨਾ ਅਲਰਟ ਰਿਹਾ ਜਾਵੇ ਕਿ ਉਹਨਾਂ ਨੂੰ ਪਤਾ ਲੱਗ ਜੇ ਕਿ ਇੱਥੇ ਜਾਣਾ ਮੁਸ਼ਕਲ ਹੈ, ਇੱਥੇ ਕੁਝ ਕਰਨਾ ਮੁਸ਼ਕਲ ਹੈ। ਸੋ ਪੰਜਾਬ ਨੂੰ ਸ਼ਾਂਤੀਪੂਰਵਕ ਸੂਬਾ ਰੱਖਣਾ, ਪੰਜਾਬ ਨੂੰ ਹੱਸਦਾ ਵਸਦਾ ਰੱਖਣਾ ਸਾਡਾ ਫਰਜ਼ ਹੈ। ਪੂਰੇ ਦੇਸ਼ ਦੇ ਵਿੱਚ ਵੈਸੇ ਤਾਂ ਇਹ ਅਟੈਕ national security ਦਾ ਇਸ਼ੂ ਹੈ। ਮੈਂ ਚਾਹੂੰਗਾ ਕਿ ਡੀਜੀਪੀ ਸਾਹਿਬ ਥੋੜਾ ਜਿਹਾ ਜੋ ਤੁਸੀਂ ਸਟੈਪ ਲਏ ਨੇ ਜਾਂ ਲੈਣ ਜਾ ਰਹੇ ਹੋ, ਉਹਨਾਂ ਬਾਰੇ ਥੋੜਾ ਡਿਟੇਲ ਦੇ।
ਕੱਲ ਜਿਵੇਂ ਹੀ ਅਟੈਕ ਹੋਇਆ ਸੀਗਾ ਤੇ ਸੀਐਮ ਸਾਹਿਬ ਨੇ ਇਮੀਡੀਏਟਲੀ ਸਾਨੂੰ ਟੈਲੀਫੋਨਿਕਲੀ ਹਦਾਇਤ ਕੀਤੀ ਸੀ ਕਿ ਪੂਰੇ ਸਟੇਟ ਦੇ ਵਿੱਚ ਸਿਕਿਉਰਿਟੀ ਅਲਰਟ ਜਾਰੀ ਕੀਤਾ ਜਾਵੇ। ਸੋ ਕੱਲ ਸ਼ਾਮ ਤੋਂ ਹੀ we have Punjab Police is on security alert ਤੇ ਜਿਹੜੇ ਵਲਨਰੇਬਲ ਪੁਆਇੰਟਸ ਹੈਗੇ, ਉਹਨਾਂ ਤੇ intensified checking is going on, especially along the interstate and inter-district boundaries. There has been hardening of security around high-risk individuals, including increased patrolling in and around their places of residence and enhanced access control measures. There has been enhanced patrolling near religious places, political gatherings, transport hubs, and high footfall public and tourist areas where the police deployment is there to maintain a sense of confidence. Uh, intelligence coordination and uh, surveillance of uh, anti-national elements has been strengthened. We are in touch with concerned intelligence agencies and the border guarding agencies.
Uh, we have issued instructions to ensure maximum visibility of uniformed personnel in sensitive zones to instill public confidence. We are in touch with the uh, J and K police and the central authorities, and a close watch is being kept on the uh, situation. The educational institutes also, where there is a high footfall of uh, students from J and K, are being, uh, the deployment has been strengthened, and uh, Punjab, under the leadership of uh, Honorable Chief Minister, would keep the state secure and safe.
ਸੋ ਬਿਲਕੁਲ ਅਸੀਂ ਤੁਹਾਨੂੰ ਜਿਹੜਾ ਲਗਾਤਾਰ ਜਿਹੜੇ ਉੱਥੇ ਦੀ ਸਥਿਤੀ ਹੈ, ਜਿਹੜਾ ਅੱਤਵਾਦੀ ਹਮਲਾ ਹੋਇਆ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਹਾਈ ਅਲਰਟ ਜਾਰੀ ਜਿਹੜਾ ਕਰ ਦਿੱਤਾ ਗਿਆ, ਕਿਉਂਕਿ ਪਹਿਲਾਂ ਵੀ ਜਿਹੜਾ ਅਸੀਂ ਤੁਹਾਨੂੰ ਜ਼ਿਕਰ ਕਰ ਚੁੱਕੇ ਆ ਵੀ ਸਾਡੇ ਜਿਹੜੇ ਆਲੇ ਦੁਆਲੇ ਜਿਹੜੇ ਨੇ ਬਾਰਡਰ ਪੈਂਦੇ ਨੇ, ਉੱਥੇ ਜਿਹੜੀ ਫੋਰਸ ਆ ਉਹ ਤੈਨਾਤ ਕਰ ਦਿੱਤੀ ਗਈ ਹੈ।
ਕਿ ਅਜਿਹੇ ਵਿਅਕਤੀ, ਕੱਟੜ ਇਸਲਾਮਿਕ ਵਿਅਕਤੀਆਂ ਨੇ ਜਿਹੜਾ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ।
ਹੂੰ
ਔਰ ਇਹ ਜਦੋਂ ਤੁਸੀਂ ਅਮਰਜੀਤ ਇਸ ਘਟਨਾ ਨੂੰ ਦੇਖਦੇ ਹੋ, ਅੱਜ ਸਵੇਰੇ ਅਖਬਾਰਾਂ ਦੀਆਂ ਜਦੋਂ ਸਾਰੀਆਂ ਅਖਬਾਰਾਂ ਦੀਆਂ ਸੁਰਖੀਆਂ ਪੜ੍ਹਦੇ ਆ, ਤਾਂ ਮੈਂ ਕਹਿੰਦਾ ਤੁਸੀਂ ਉਸ ਵੀਡੀਓ ਨੂੰ ਦੇਖੋ ਜਦੋਂ ਉਹ ਮਹਿਲਾ ਜਿਹੜੀ ਚੀਕਾਂ ਮਾਰਦੀ ਜਾ ਰਹੀ ਹੈ ਕਿ ਮੇਰੇ ਪਤੀ ਨੂੰ ਬਚਾਓ, ਹੋਰ ਕਈ ਵੀਡੀਓ ਸਾਹਮਣੇ ਆਈਆਂ, ਤਾਂ ਹਰ ਇੱਕ ਵਿਅਕਤੀ ਦੇ ਅੱਖਾਂ 'ਚ ਜਿਹੜੀਆਂ ਨਮ ਹੁੰਦੀਆਂ, ਅੱਖਾਂ 'ਚੋਂ ਹੰਝੂ ਆਉਂਦੇ ਆ ਹਰ ਵਿਅਕਤੀ ਦੇ ਵੀ ਯਾਰ ਇੰਨੀ ਵੱਡੀ ਕਰੂਰਤਾ ਵੀ ਹੋ ਸਕਦੀ ਹੈ ਯਾਰ, ਹੈਂ, ਕਿ ਸਾਡੇ ਸਮਾਜ ਦੇ ਵਿੱਚ ਅਜਿਹੇ ਵਿਅਕਤੀ ਵੀ ਜਿਹੜੇ ਰਹਿ ਰਹੇ ਨੇ, ਰਹਿ ਸਕਦੇ ਨੇ ਤੇ ਜਿਨ੍ਹਾਂ ਨੂੰ ਬਿਲਕੁਲ ਕਿਸੇ ਚੀਜ਼ ਤੇ ਤਰਸ ਨਹੀਂ, ਉਹ ਵੀ ਬੇਕਸੂਰ ਲੋਕਾਂ ਤੇ।
ਹੂੰ ਹੂੰ ਬਿਲਕੁਲ। ਹੂੰ ਉਹ ਵਿਚਾਰੇ ਪਰਿਵਾਰ ਨੂੰ ਕੀ ਪਤਾ ਸੀ ਨਵਾਂ ਵਿਆਹ ਜੋੜੀ ਦਾ ਹੋਇਆ।
ਮੈਂ ਮੈਂ ਉਸ ਉਸ ਪਰਿਵਾਰ, ਮੈਂ ਕਹਿੰਦਾ ਜਿਹੜੇ ਸਤਾਈ, ਅਠਾਈ, ਛੱਬੀ ਜਿੰਨੇ ਵੀ ਮੌਤਾਂ ਹੋਈਆਂ, ਤਾਂ ਉਹਨਾਂ ਨੂੰ ਇਹ ਥੋੜਾ ਪਤਾ ਸੀਗਾ ਕਿ ਅਸੀਂ ਜੇਕਰ ਉੱਥੇ ਘੁੰਮਣ ਜਾਣਾ ਤਾਂ ਮਾਤਮ 'ਚ ਸਾਡੀ ਜ਼ਿੰਦਗੀ ਮਿੰਟ ਮਿੰਟ 'ਚ ਬਦਲ ਜੇਗੀ।
ਹੂੰ ਹੂੰ
ਉਹਨਾਂ ਨੂੰ ਇਹ ਚੀਜ਼ ਦਾ ਥੋੜਾ ਪਤਾ ਸੀਗਾ। ਠੀਕ ਹੈ, ਹੁਣ ਬੇਸ਼ੱਕ ਸਰਕਾਰਾਂ ਨੇ ਐਲਾਨ ਕਰਤਾ ਦੋ ਲੱਖ, ਤਿੰਨ ਲੱਖ, ਇੱਕ ਲੱਖ, ਉਹ ਉਹ ਕੋਈ ਉਹਨਾਂ ਦੀ ਭਰਪਾਈ ਥੋੜਾ।
ਹੂੰ ਬਿਲਕੁਲ
ਜੋ ਜਿਸ ਘਰ ਦਾ ਇੱਕ ਵਿਅਕਤੀ ਚਲਾ ਗਿਆ, ਪੂਰਾ ਪਰਿਵਾਰ ਖਤਮ ਹੋ ਗਿਆ ਇੱਕ ਹਿਸਾਬ ਨਾਲ। ਜਦੋਂ ਪਰਿਵਾਰ ਦਾ ਮੁਖੀ ਚਲਾ ਗਿਆ ਤਾਂ ਪਿਛਲਾ ਪਰਿਵਾਰ ਖਤਮ ਹੋ ਜਾਂਦਾ ਹੈ।
ਬਿਲਕੁਲ ਬਿਲਕੁਲ।
ਠੀਕ ਹੈ, ਬਾਅਦ 'ਚ ਠੀਕ ਹੈ ਕਿ ਆਪਣੇ ਆਪ ਨੂੰ ਸਰਵਾਈਵ ਕਰ ਜੇ, ਉਹ ਉਹਦੀ ਜ਼ਿੰਦਗੀ ਹੈ, ਉਹ ਪਰਮਾਤਮਾ ਦੀ ਮੌਜ ਹੈ। ਠੀਕ ਹੈ ਵੀ ਤੁਸੀਂ ਛੇ ਮਹੀਨੇ, ਸਾਲ, ਦੋ ਸਾਲ, ਪੰਜ ਸਾਲ ਸਰਵਾਈਵ ਕਰ ਜਾਓ, ਪਰ ਇੱਕ ਵਾਰ ਉਹ ਪਰਿਵਾਰ ਦੇ ਉੱਪਰ ਕੀ ਬੀਤਦੀ ਹੈ ਉਹ ਪਰਿਵਾਰ ਜਾਣਦਾ ਹੈ ਕਿ ਲੱਖ ਦੋ ਲੱਖ ਰੁਪਏ ਉਹਨਾਂ ਘਾਟਿਆਂ ਨੂੰ ਪੂਰਾ ਨਹੀਂ ਕਰ ਸਕਦਾ।
ਹਾਂ, ਨਹੀਂ ਕਰਦਾ, ਸਹੀ ਗੱਲ ਹੈ।
ਹਾਂ, ਠੀਕ ਹੈ ਕਿ ਸਰਕਾਰਾਂ ਆਪਣੇ ਹਿਸਾਬ ਨਾਲ ਜਿਹੜੀਆਂ ਚੱਲਦੀਆਂ ਸਰਕਾਰਾਂ ਕਰਦੀਆਂ ਨੇ, ਪਰ ਉਸ ਤੋਂ ਬਾਅਦ ਜਿਹੜੀਆਂ ਉੱਥੋਂ ਦੀ ਸਰਕਾਰ ਹੈ, ਹੁਣ ਉਹਨਾਂ ਨੇ, ਤੁਸੀਂ ਆਪਾਂ ਕੱਲ ਵੀ ਦੇਖਿਆ, ਅੱਜ ਵੀ, ਕੱਲ ਸ਼ਾਮ ਨੂੰ ਹੀ ਉੱਥੇ ਗ੍ਰਹਿ ਮੰਤਰੀ ਅਮਿਤ ਸ਼ਾਹ ਪਹੁੰਚ ਗਏ।
ਬਿਲਕੁਲ।
ਅੱਜ ਫੇਰ ਉਹਨਾਂ ਨੇ ਸਾਰਾ ਦਿਨ ਜੰਮੂ ਕਸ਼ਮੀਰ ਜਾਂ ਪਹਿਲਗਾਮ ਜਿੱਥੇ ਘਟਨਾ ਹੋਈ ਆ ਉੱਥੇ ਵੀ ਪਹੁੰਚੇ ਆ, ਹਸਪਤਾਲ ਦੇ ਵਿੱਚ ਵੀ ਗਏ ਆ, ਜ਼ਖਮੀਆਂ ਦਾ ਹਾਲ ਚਾਲ ਵੀ ਪੁੱਛਿਆ।
ਹਸਪਤਾਲ ਦੇ ਵਿੱਚ ਵੀ ਗਏ ਨੇ ਫਿਰ।
ਹੁਣ ਹੁਣ ਗੱਲ ਆ ਰਹੀ ਹੈ ਕਿ ਸਾਡੇ ਪੰਜਾਬ ਹੈ ਚਾਹੇ ਬਾਹਰ ਹੈ, ਵੀ ਜਦੋਂ ਆਪਾਂ ਰੈੱਡ ਅਲਰਟ ਕਹਿ ਦਿੰਦੇ ਆ ਕਿਸੇ ਚੀਜ਼ ਨੂੰ, ਫਿਰ ਰੈੱਡ ਅਲਰਟ ਕਰਨਾ ਇੱਕ ਵੱਖਰੀ ਗੱਲ ਹੈ, ਪਰ ਮੈਨੂੰ ਨਹੀਂ ਲੱਗਦਾ ਹੈਗਾ ਕਿ ਹਰ ਇੱਕ ਥਾਂ ਪੁਲਿਸ ਖੜਨਾ ਜ਼ਰੂਰੀ ਹੈ।
ਹੂੰ
ਸਾਡੇ ਕੋਲ ਇੰਨੀ ਫੋਰਸ, ਇੰਨੀ ਪੁਲਿਸ ਨਹੀਂ ਕਿ ਅਸੀਂ ਹਰ ਪਾਰਕ 'ਚ ਤੈਨਾਤ ਕਰ ਦਈਏ, ਹਰ ਚੌਂਕ ਤੇ ਲਗਾ ਦਈਏ, ਹਰ ਘਰ ਦੇ ਅੱਗੇ ਲਾ ਦਈਏ, ਹਰ ਗਲੀ ਦੇ ਮੁਹੱਲੇ ਦੇ ਵਿੱਚ ਅੱਗੇ ਲਾ ਦਈਏ।
ਹੂੰ
ਸਾਡੇ ਕੋਲ ਇੰਨੀ ਫੋਰਸ ਨਹੀਂ।
ਨਹੀਂ ਯਾਰ।
ਫੋਰਸ ਦਾ ਤਾਂ ਯਾਰ ਇੱਕ ਨਾਮ ਹੀ ਬਹੁਤ ਹੁੰਦਾ।
ਪੰਜਾਬ ਪੁਲਿਸ ਹੈ, ਚਾਹੇ ਜਿਹੜੀ ਮਰਜ਼ੀ ਪੁਲਿਸ ਆ, ਪੁਲਿਸ ਦਾ ਤਾਂ ਖੌਫ ਹੀ ਇੰਨਾ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ।
ਠੀਕ ਹੈ, ਪਰ ਇੱਥੇ ਤਾਂ ਹਾਲਾਤ ਇਹੋ ਜਿਹੇ ਹੋਏ ਪਏ ਆ ਕਿ ਪੁਲਿਸ ਦੇ ਥਾਣੇ ਚੌਂਕੀਆਂ ਦੇ ਅੰਦਰ ਧਮਾਕੇ ਹੋਈ ਜਾਂਦੇ ਆ।
ਵਾਕਿਆ ਹੋਈ ਜਾਂਦਾ, ਬਿਲਕੁਲ।
ਪੁਲਿਸ ਦਾ ਖੌਫ ਕਿਵੇਂ ਪੈਦਾ ਹੋਣਾ ਕਿ ਪੁਲਿਸ ਚੌਂਕੀਆਂ ਦੇ ਤਾਂ ਥਾਣੇ ਤਾਂ ਅੰਦਰ ਧਮਾਕੇ ਹੋਈ ਜਾ ਰਹੇ ਆ। ਤਾਂ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਆਪਾਂ ਦੇਖਦੇ ਹਾਂ ਤੇ ਬਹੁਤ ਜ਼ਿਆਦਾ ਹੁਣ ਹੋਰ ਵੀ ਕਈ ਜਿਹੜੇ ਸਾਡੇ ਪੰਜਾਬ ਦੇ ਮੰਤਰੀ ਆ, ਉਹਨਾਂ ਨੇ ਵੀ ਕਾਫੀ ਇਸ ਬਾਰੇ ਜਿਹੜੇ ਜਿਹੜੇ ਬਿਆਨਬਾਜ਼ੀ ਕੀਤੀ ਹੈ, ਜਾਂ ਜਿਹੜੇ ਹੋਰ ਵਿਰੋਧੀ ਧਿਰਾਂ ਨੇ ਉਹਨਾਂ ਨੇ ਵੀ ਇਸ ਦੀ ਨਿਖੇਧੀ ਕੀਤੀ ਹੈ, ਕੰਡੈਮ ਕੀਤਾ ਇਹਨਾਂ ਨੂੰ, ਇਸ ਜਿਹੜੇ ਘਟਨਾ ਨੂੰ।
ਬਿਆਨ ਦਿੱਤੇ ਵਧੀਆ।
ਆਪਾਂ ਉਹ ਵੀ ਦਰਸ਼ਕਾਂ ਨੂੰ ਇੱਕ ਵਾਰ ਸਾਰੇ ਜਿਹੜੇ ਮੰਤਰੀ ਹੈ ਜਾਂ ਜਿਹੜੇ ਵੀ ਆਗੂ ਕਹਿ ਰਹੇ ਆ, ਉਹ ਆਪਾਂ ਦਰਸ਼ਕਾਂ ਨੂੰ ਸੁਣਾ ਦਿੰਦੇ।
बहुत खतरनाक हमला था, पहली बार ऐसा देश के अंदर हुआ है और जिस प्रकार का हमला था ऐसा लगता है कि कोई बड़ी गहरी साजिश हमारे हिंदुस्तानियों के साथ की जा रही है। तो हम उसकी कड़े शब्दों में निंदा करते हैं और आज हम उग्रवादियों का और पाकिस्तान वालों का तमाम लोग इकट्ठे हुए हैं। उसके बाद हम पुतला भी जलाएंगे और पूरे पंजाब भर में हम इसके लिए कैंडल मार्च अपने लोगों को कहेंगे कि वो जगह जगह पर अपने अपने कस्बों पर कैंडल मार्च करें।
ਮੀਟਿੰਗ ਦਾ ਕੀ ਏਜੰਡਾ ਜੀ, ਅੱਜ ਮੀਟਿੰਗ ਜਿਹੜੀ ਹੋ ਰਹੀ ਹੈ?
उसमें सबसे पहले तो आज जो हमारे लोग मारे गए हैं उनको श्रद्धांजलि अर्पित करेंगे और उसके बाद कैसे आगे लड़ाई लड़नी है उसके बारे में चर्चा होगी। दूसरी चर्चाएं और भी कुछ हैं, हमारे इश्यूज हैं, उसके ऊपर चर्चा।
राजे, लास्ट सवाल, जिस तरह से पीस को लगता है कि डिस्टर्ब करने की कोशिश है हिमाचल?
हंड्रेड परसेंट, इससे बड़ा क्या हो सकता है, इसके बड़ा क्या हमला हो सकता है। आज राहुल गांधी जी ने अमित शाह से बात की है पहली बार कि हंड्रेड परसेंट विपक्ष भारत के साथ, हिंदुस्तान के साथ हमेशा खड़ा है।
ਸਤਿ ਸ਼੍ਰੀ ਅਕਾਲ ਜੀ। ਅੱਜ ਬੜੇ ਹੀ ਦੁਖੀ ਹਿਰਦੇ ਨਾਲ ਜੋ ਕੱਲ੍ਹ ਦੇ ਸ੍ਰੀਨਗਰ 'ਚ ਪਹਿਲਗਾਮ 'ਚ ਜੋ ਇਨਸੀਡੈਂਟ ਹੋਇਆ ਜੰਮੂ ਕਸ਼ਮੀਰ 'ਚ, ਜਿੱਥੇ ਸਭ ਤੋਂ ਪਹਿਲਾਂ ਤਾਂ ਮੈਂ ਦੁੱਖ ਦਾ ਪ੍ਰਗਟਾਵਾ ਕਰਦਾ ਜਿਨ੍ਹਾਂ ਪਰਿਵਾਰਾਂ ਨੇ ਛੁੱਟੀ ਮਨਾਉਣ ਵਾਸਤੇ ਇਸ ਸੂਬੇ 'ਚ ਗਏ ਸੀ, ਉਹਨਾਂ ਨੇ ਆਪਣੇ ਪਰਿਵਾਰਾਂ ਦੇ ਜੀ ਕੱਲ੍ਹ ਆਪ ਦੇ ਸਾਹਮਣੇ ਸ਼ਹੀਦ ਹੁੰਦੇ ਵੇਖੇ ਆ। ਸੋ ਸਭ ਤੋਂ ਪਹਿਲਾਂ where I condemn this barbaric act, ਇਹ ਬਹੁਤ ਹੀ ਘਟੀਆ ਤੇ ਘਿਨੌਣੀ ਖੇਡ ਪਾਕਿਸਤਾਨ ਆਈਐਸਆਈ ਸਪਾਂਸਰਡ ਟੈਰਰਿਸਟਾਂ ਵੱਲੋਂ ਕੀਤੀ ਗਈ ਹੈ, ਇਨਸਾਨੀਅਤ ਦਾ ਘਾਣ ਕੀਤਾ। ਜਿੱਥੇ ਮੈਂ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ, ਉੱਥੇ ਉਹਨਾਂ ਪਰਿਵਾਰਾਂ ਦੇ ਨਾਲ ਮੈਂ ਸਮਝਦਾ ਕਿ ਜਿੱਥੇ ਉਹਨਾਂ ਨਾਲ ਦੁੱਖ ਸਾਂਝਾ ਕਰਦਾ, ਉੱਥੇ ਹੀ ਉਹਨਾਂ ਵਾਸਤੇ ਜਿਨ੍ਹਾਂ ਨੇ ਇਹ ਇਨਹਿਊਮਨ ਐਕਟ ਆਪ ਦੇ ਸਾਹਮਣੇ ਅਨਫੋਲਡ ਹੁੰਦੇ ਵੇਖਿਆ, ਉਹਨਾਂ ਵਾਸਤੇ ਇਹ ਸਭ ਤੋਂ ਮਾੜਾ ਸੁਪਨਾ, ਸਭ ਤੋਂ ਔਖੇ ਹਾਲਾਤਾਂ ਦਾ ਉਹਨਾਂ ਨੇ ਕੱਲ ਸਾਹਮਣਾ ਕੀਤਾ। ਬਹੁਤ ਹੀ ਦੁਖਦਾਈ ਆ। ਐਂਡ ਮੈਂ ਸਾਰੇ ਦੇਸ਼ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਅਪੀਲ ਕਰਦਾ ਹਾਂ that this is the time to stand as one, shoulder to shoulder। ਅਸੀਂ ਜੰਮੂ ਕਸ਼ਮੀਰ ਦੇ ਲੋਕਾਂ ਨਾਲ ਖੜੇ ਹੋਈਏ, ਕਿਉਂਕਿ ਇਹ ਐਕਟ ਸਿਰਫ ਤੇ ਸਿਰਫ ਬੜਾ ਵੈਲ ਟਾਈਮ ਪਾਕਿਸਤਾਨ ਵੱਲੋਂ, ਆਈਐਸਆਈ ਵੱਲੋਂ ਹੋਇਆ, ਜਦੋਂ ਵਾਈਸ ਪ੍ਰੈਜ਼ੀਡੈਂਟ ਅਮਰੀਕਾ ਦੇ ਇੰਡੀਆ ਆਏ ਹੋਣ ਔਰ ਨਾਲ ਦੀ ਨਾਲ ਟੂਰਿਸਟ ਸੀਜ਼ਨ, ਕਿਉਂਕਿ ਸਾਰੇ ਜਾਣਦੇ ਹੋ ਕਿ ਜੰਮੂ ਕਸ਼ਮੀਰ ਹੋ ਗਿਆ, ਹਿਮਾਚਲ ਪ੍ਰਦੇਸ਼ ਹੋ ਗਿਆ, ਉੱਤਰਾਖੰਡ ਹੋ ਗਏ, ਜਿੰਨੇ ਵੀ ਹਿੱਲ ਸਟੇਟਸ ਨੇ, ਉਹਨਾਂ ਦੀ ਇਕਨੋਮੀ ਟੂਰਿਜ਼ਮ ਤੇ ਚੱਲਦੀ ਹੈ। ਔਰ ਇਹ ਟੂਰਿਜ਼ਮ ਤੇ ਇਹ ਜਿਹਾ ਅਟੈਕ ਕਰਨਾ, ਜਿੱਥੇ ਮੈਂ ਸਮਝਦਾ ਕਿ ਬਹੁਤ ਵੱਡਾ ਇਸ ਗੱਲ ਦਾ ਨੁਕਸਾਨ ਲੋਕਲ ਜਿਹੜੀ ਟੂਰਿਸਟ ਇੰਡਸਟਰੀ ਨੂੰ, ਟੈਕਸੀ ਡਰਾਈਵਰਾਂ ਨੂੰ, ਹੋਟਲ ਵਾਲਿਆਂ ਨੂੰ, ਬੁਕਿੰਗ ਵਾਲਿਆਂ ਨੂੰ, ਰੈਸਟੋਰੈਂਟ ਵਾਲਿਆਂ ਨੂੰ, ਇਹ ਮਾਰ ਦੇਸ਼ ਨੂੰ ਨਹੀਂ, ਇਹ ਜੰਮੂ ਕਸ਼ਮੀਰ ਦੇ ਲੋਕਾਂ ਦੀ ਆਰਥਿਕ ਹਾਲਾਤ ਤੇ ਵੱਡੀ ਮਾਰ ਹੈ। ਸੋ ਕੜੇ ਸ਼ਬਦਾਂ 'ਚ ਜਿੱਥੇ ਇਸ ਨੂੰ ਨਿੰਦਿਆ ਕੀਤੀ ਜਾਂਦੀ ਆ, ਉੱਥੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਦੇਸ਼ ਵਾਸੀਆਂ ਨਾਲ, ਜਿਨ੍ਹਾਂ ਪਰਿਵਾਰਾਂ ਨੇ ਆਪਦੇ ਕੀਮਤੀ ਜੀ ਗਵਾਏ ਆ, ਉਹਨਾਂ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦਾ ਹੋਇਆ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਗੁਰੂ ਸਾਹਿਬ ਉਹਨਾਂ ਨੂੰ ਆਪਦੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਔਰ ਦੇਸ਼ 'ਚ ਅਮਨ, ਸ਼ਾਂਤੀ, ਕਾਨੂੰਨ, ਭਾਈਚਾਰਕ ਸਾਂਝ ਬਹਾਲ ਰਵੇ ਔਰ ਦੁਸ਼ਮਣੀ ਸੋਚ ਵਾਲੇ ਲੋਕਾਂ ਨੂੰ, ਦੁਸ਼ਮਣ ਦੀਆਂ ਇਹ ਕੋਝੀਆਂ ਚਾਲਾਂ ਨੂੰ, ਇਹ ਸਾਰੀਆਂ ਫੇਲ ਹੋਣ।
ਦੇਖੋ ਅਮਰਜੀਤ, ਪਾਰਟੀ ਕੋਈ ਵੀ ਹੈ, ਚਾਹੇ ਵਿਰੋਧੀ ਧਿਰ ਹੈ, ਚਾਹੇ ਸੱਤਾ ਧਿਰ ਹੈ, ਪਰ ਅਜਿਹੀਆਂ ਘਟਨਾਵਾਂ ਨੂੰ ਕੋਈ ਬਰਦਾਸ਼ਤ ਨਹੀਂ ਕਰੇਗਾ।
ਹੂੰ ਬਿਲਕੁਲ।
ਸਰਕਾਰਾਂ ਵੱਖਰੀ ਗੱਲ ਹੈ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਵਿਰੋਧੀ ਧਿਰ ਅੱਜ ਕੱਲ੍ਹ ਹੋ ਸਕਦਾ ਉਹਦੀ ਸਰਕਾਰ ਹੋਵੇ ਜਾਂ ਸਰਕਾਰ ਵਾਲਾ ਵਿਰੋਧੀ ਧਿਰ 'ਚ ਹੋਵੇ, ਠੀਕ ਹੈ। ਪਰ ਇਸ ਘਟਨਾ ਨੇ, ਮੈਂ ਪਹਿਲਾਂ ਜਿਵੇਂ ਕਹਿ ਲਿਆ ਕਿ ਹਰ ਇੱਕ ਵਿਅਕਤੀ ਨੂੰ ਰੋਣ ਲਈ ਮਜਬੂਰ ਕਰਤਾ ਅਜਿਹੀਆਂ ਘਟਨਾਵਾਂ ਨੂੰ।
ਹੂੰ ਬਿਲਕੁਲ।
ਇਹ ਇਹੋ ਜਿਹੀ ਘਟਨਾ, ਇਹੋ ਜਿਹੀ ਵੱਡੀ ਵਾਰਦਾਤ ਆ ਜਿਹਨੂੰ ਤੁਸੀਂ ਕਦੇ ਭੁੱਲ ਹੀ ਨਹੀਂ ਸਕਦੇ।
ਬੋਲਨੇ
ਬੇਸ਼ੱਕ ਸਾਡੇ ਦੇਸ਼ ਦੇ ਵਿੱਚ ਵੱਡੀਆਂ ਵੱਡੀਆਂ ਘਟਨਾਵਾਂ ਹੋਈਆਂ, ਪਰ ਉਹ ਘਟਨਾਵਾਂ ਅਜਿਹੀਆਂ ਸੀਗੀਆਂ ਕਿ ਤੁਸੀਂ ਉੱਪਰ ਬੰਬ ਮਾਰਿਆ, ਕਿਹਦੇ ਵੱਜ ਰਿਹਾ ਕੁਛ ਨਹੀਂ ਪਤਾ, ਉਹਦੇ 'ਚ ਮੁਸਲਮਾਨ ਆ, ਈਸਾਈ ਹੈ, ਸਿੱਖ ਹੈ, ਇਸਲਾਮਿਕ ਹੈ, ਕੌਣ ਹੈ, ਕਿਸੇ ਨੂੰ ਹਿੰਦੂ ਹੈ, ਕਿਸੇ ਨੂੰ ਕੁਛ ਨਹੀਂ ਪਤਾ।
ਹੂੰ ਬਿਲਕੁਲ। ਹੂੰ
ਪਰ ਜਿਹੜੀ ਘਟਨਾ ਇਹ ਹੋਈ ਹੈ, ਇਹ ਘਟਨਾ ਇਸ ਕਰਕੇ ਵੱਡੀ ਦੁਖਦਾਇਕ, ਵੱਡੀ ਕਰੂਰਤਾ ਵਾਲੀ ਤੇ ਵੱਡੀ ਘਟਨਾ ਜਿਹੜੀ ਇਸ ਕਰਕੇ ਜ਼ਿਆਦਾ ਹੋ ਰਹੀ ਹੈ, ਇਸ ਦੇ ਉੱਪਰ ਜਿਹੜਾ ਕੀਤਾ ਜਾ ਰਿਹਾ ਹੈ ਕਿ ਤੁਸੀਂ ਉਸ ਵਿਅਕਤੀ ਦਾ ਨਾਮ ਤੇ ਧਰਮ ਪੁੱਛ ਕੇ ਉਹਨੂੰ ਮਾਰਿਆ, ਠੀਕ, ਔਰ ਤੁਸੀਂ ਉਸ ਮਹਿਲਾ ਦੇ ਸਾਹਮਣੇ ਉਹਨੂੰ ਕਿਹਾ ਵੀ ਜਾ ਕੇ ਮੋਦੀ ਨੂੰ ਦੱਸ ਦੀ, ਠੀਕ ਹੈ।
ਉਹ ਚ ਪੁੱਛਣਾ ਬਿਲਕੁਲ ਠੀਕ। ਹੂੰ
ਉਹ ਮਹਿਲਾ ਇਹ ਗੱਲ ਕਹਿ ਰਹੀ ਹੈ, ਉਹਨਾਂ ਨੇ ਕਿਹਾ ਕਿ ਤੁਸੀਂ ਮੋਦੀ ਨੂੰ ਜਾ ਕੇ ਦੱਸ ਦਿਓ ਤੇ ਉਹਦੇ ਘਰ ਵਾਲੇ ਦੇ ਉਹਨਾਂ ਨੇ ਗੋਲੀ ਮਾਰੀ ਹੈ ਉਹਨਾਂ ਨੇ, ਠੀਕ। ਇੱਕ ਵਾਰੀ ਤਾਂ ਉਹ ਮਹਿਲਾ ਭੱਜ ਗਈ, ਭੱਜ ਗਏ, ਫਿਰ ਉਹਨਾਂ ਕਿਹਾ ਬਚਾਓ ਬਚਾਓ, ਤੇ ਗੋਲੀ ਮਾਰ ਕੇ ਉਹ ਚਲੇ ਗਏ, ਬਾਅਦ ਦੇ ਵਿੱਚ ਉੱਥੇ ਗਈ।
ਪਰ ਉਹ ਉਹ ਵੀ ਚੁਣ ਚੁਣ ਕੇ। ਹੁਣ ਉੱਥੇ ਜ਼ਰੂਰੀ ਥੋੜਾ ਵੀ ਉਹ ਬਾਈ ਸੀ, ਉੱਥੇ ਤਾਂ ਬਹੁਤ ਜਿਹੜੇ ਸੈਲਾਨੀ ਤਾਂ ਕਾਫੀ ਵੱਡੀ ਗਿਣਤੀ ਸੀ।
ਹਾਂ ਬਿਲਕੁਲ।
ਜਦੋਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ ਉਹ ਸਾਰੇ ਭੱਜ ਗਏ। ਉੱਥੇ ਵੱਡੀ ਗਿਣਤੀ, ਉੱਥੇ ਕੋਈ ਵੱਡਾ ਘਟਨਾ ਵੀ ਹੋਰ ਇਸ ਤੋਂ ਵੱਡੀ ਵੀ ਹੋ ਸਕਦੀ ਸੀ। ਜੇਕਰ ਕੋਈ ਬੰਬ ਜਾਂ ਕੋਈ ਇਸ ਤਰ੍ਹਾਂ ਦਾ ਆਪਾਂ ਕਹਿੰਦੇ ਹਾਂ ਗ੍ਰਨੇਡ ਵਗੈਰਾ ਸੁੱਟਦੇ ਤਾਂ ਹੋ ਸਕਦਾ ਉੱਥੇ ਸੌ, ਦੋ ਸੌ, ਚਾਰ ਸੌ, ਪੰਜ ਸੌ ਜਿੰਨਾ ਸੈਲਾਨੀ ਸੀ ਉਹ ਸਾਰੇ ਮਾਰੇ ਜਾ ਸਕਦੇ ਸੀ।
ਉਹ ਤਾਂ ਹਾਂ ਬਿਲਕੁਲ,
ਹੁਣ ਅਗਲੀ ਗੱਲ, ਇਹਦਾ ਅਸਰ ਵਪਾਰ ਤੇ ਕਿਵੇਂ? ਹੁਣ ਇਹਦਾ ਅਸਰ ਵਪਾਰ ਤੇ ਇਹ ਹੈ ਵੀ ਜਿਹੜਾ ਜੰਮੂ ਕਸ਼ਮੀਰ ਕੱਲਾ ਨਹੀਂ, ਜਿਹੜਾ ਵੀ ਪਹਾੜੀ ਏਰੀਆ ਪੈਂਦਾ, ਦੇਖੋ ਜਿੰਨੇ ਧਾਰਮਿਕ ਸਥਾਨ ਨੇ ਸਾਡੇ, ਚਾਹੇ ਉਹ ਨੈਣਾ ਦੇਵੀ ਤੋਂ ਸ਼ੁਰੂ ਕਰ ਲਓ, ਉਸ ਤੋਂ ਬਾਅਦ ਤੁਸੀਂ ਅਮਰਨਾਥ ਦੀ ਯਾਤਰਾ, ਉਸ ਤੋਂ ਬਾਅਦ ਤੁਸੀਂ ਆਪਣੇ ਹੇਮਕੁੰਟ ਸਾਹਿਬ ਹੈ, ਤੇ ਉਸ ਤੋਂ ਬਾਅਦ ਮਾਤਾ ਮਨਸਾ ਦੇਵੀ ਹੈ, ਜਿਹੜਾ ਹਾਂ ਜਾਂ ਜਿਹੜਾ ਜੰਮੂ ਕਸ਼ਮੀਰ ਤੋਂ ਅੱਗੇ ਜਾਂ ਜਿਹੜੇ ਵੀ ਧਾਰਮਿਕ ਸਥਾਨ ਪੈਂਦੇ ਆ, ਉਹ ਸਿਰਫ ਦੋ ਤਿੰਨ ਮਹੀਨੇ ਆ ਜਿਹੜੇ ਹੁਣ ਅੱਗੇ ਜੂਨ ਜੁਲਾਈ ਆਣਾ ਹੈ, ਕਾਰੋਬਾਰ ਇਹਨਾਂ ਦਾ ਇਹਨਾਂ ਦੋ ਤਿੰਨ ਮਹੀਨਿਆਂ ਚੱਲਣਾ।
ਹਾਂ ਇਹ ਵੀ ਹੈ ਫਰਕ ਬਿਲਕੁਲ। ਹੂੰ ਹਾਂ, ਅਮਰਨਾਥ ਦੀ ਗੱਲ ਕੀਤੀ ਹੈ। ਹੂੰ ਹਾਂ, ਕਿਉਂਕਿ ਇਹ ਸਾਰਾ ਇਸ ਏਰੀਆ ਦੇ ਵਿੱਚ ਹੀ ਲੱਗਦਾ। ਹਾਂ ਬਿਲਕੁਲ, ਇਹਨਾਂ ਦਾ ਕਾਰੋਬਾਰ ਬਿਲਕੁਲ ਵਿੱਚ ਜੀ ਚੱਲਦਾ, ਬਿਲਕੁਲ ਠੀਕ ਹੈ,
ਇਹ ਦੋ ਤਿੰਨ ਮਹੀਨਿਆਂ ਦੇ ਵਿੱਚ ਉਹਨਾਂ ਨੇ ਕਾਰੋਬਾਰ ਕਰਕੇ ਜਿਸ ਤਰ੍ਹਾਂ ਵੀ ਜਿੰਨੇ ਕੁ ਕਿਸੇ ਦੀ ਉਹ ਹੈਗੀ ਹੈ ਕੈਪੈਸਿਟੀ, ਉਹਨਾਂ ਨੇ ਆਪਣੇ ਪੂਰੇ ਸਾਲ ਦਾ ਜਿਹੜਾ ਖਰਚਾ ਉੱਥੇ ਉਹਨਾਂ ਨੇ ਪੂਰਾ ਕਰਨਾ ਤਿਉਹਾਰਾਂ ਦੇ ਵਿੱਚ।
ਪੂਰਾ ਕਰ ਲੈਣਾ।
ਉਹਨਾਂ ਨੇ ਔਰ ਉੱਥੇ ਆਉਣਾ ਕਿੰਨੇ ਆ? ਕੱਲੇ ਪਹਾੜੀ ਇਲਾਕਿਆਂ ਚੋਂ ਤਾਂ ਉੱਥੇ ਜਾਣਾ ਨਹੀਂ, ਉੱਥੇ ਦੇਸ਼ਾਂ ਵਿਦੇਸ਼ਾਂ ਚੋਂ ਵੀ ਆਣਾ ਹੈ, ਸੈਲਾਨੀਆਂ ਨੇ ਵੀ ਤੇ ਸੰਗਤਾਂ ਨੇ ਵੀ, ਸ਼ਰਧਾਲੂਆਂ ਨੇ ਵੀ ਜਾਣਾ ਹੈ, ਪੰਜਾਬ ਚੋਂ ਵੀ ਜਾਣਾ, ਹਰਿਆਣਾ ਵੀ ਜਾਣਾ, ਪੂਰੇ ਭਾਰਤ ਚੋਂ ਜਾਣਾ।
ਹਾਂ ਬਿਲਕੁਲ
ਜੇਕਰ ਐਦਾਂ ਹੀ ਦਹਿਸ਼ਤ ਦਾ ਮਾਹੌਲ ਰਿਹਾ, ਡਰ ਦਾ ਮਾਹੌਲ ਰਿਹਾ, ਤਾਂ ਜਾਏਗਾ ਕੌਣ?
ਬਿਲਕੁਲ ਠੀਕ ਹੈ।
ਠੀਕ, ਹਾਂ ਬੇਸ਼ੱਕ ਇਹੋ ਜਿਹੀ ਕੋਈ ਗੱਲ ਨਹੀਂ, ਬਹੁਤ ਵੱਡੀ ਗਿਣਤੀ ਸਾਡੇ ਭਾਰਤੀ ਇਹੋ ਜਿਹੇ ਜਿਹੜੇ ਡਰਦੇ ਹੀ ਨਹੀਂਗੇ, ਉਹ ਕਹਿੰਦਾ ਕੋਈ ਗੱਲ ਨਹੀਂ, ਦੇਖੀ ਜਾਏਗੀ ਜੋ ਹੋਏਗੀ ਟੱਕਰਾਂਗੇ, ਪਰ ਫਿਰ ਵੀ ਇੱਕ ਦਹਿਸ਼ਤ ਤਾਂ ਹੈ ਨਾ,
ਹੂੰ ਹਾਂ, ਵੀ ਪਰਿਵਾਰ ਦੇ ਵਿੱਚ ਹੁੰਦਾ, ਜਦੋਂ ਪਰਿਵਾਰ ਦਾ ਮੈਂਬਰ ਜਾਂਦਾ ਵੀ ਤੁਸੀਂ ਦੇਖ ਕੇ।
ਪਰਿਵਾਰ ਦਾ ਮੈਂਬਰ ਜਾਂਦਾ ਤਾਂ ਪਿੱਛੋਂ ਉਹਨੂੰ ਫਿਕਰ ਹੁੰਦਾ।
ਹੂੰ
ਤਾਂ ਇਸ ਕਰਕੇ ਉਸ ਚੀਜ਼ ਦਾ ਉਹ ਇਸ ਕਰਕੇ ਵੀ ਜਿਹੜੇ ਉੱਥੋਂ ਦੇ ਚਾਹੇ ਮੁਸਲਮ ਭਾਈਚਾਰਾ ਚਾਹੇ ਇਸਲਾਮਿਕ ਭਾਈਚਾਰਾ ਜਿਹੜਾ ਕੋਈ ਨਾਲ ਜੇ ਹੱਕ 'ਚ ਬੋਲ ਰਿਹਾ, ਤਾਂ ਉਹਨਾਂ ਦਾ ਇਹਨਾਂ ਕਾਰੋਬਾਰ ਨਾਲ ਵੀ ਜੁੜਿਆ ਹੋਇਆ ਮਾਮਲਾ ਵੀ ਜੇਕਰ ਦੁਕਾਨਦਾਰ ਜਾਂ ਕੋਈ ਹੋਰ ਤੋਂ ਸਮੁੱਚਾ ਭਾਈਚਾਰਾ ਵਿਰੋਧ 'ਚ ਹੋ ਜਾਏਗਾ ਵੀ ਹਾਂ ਜੀ ਹਾਂ ਵਧੀਆ ਹੋਇਆ ਚੰਗਾ ਹੋਇਆ, ਤਾਂ ਫਿਰ ਤੁਹਾਡਾ ਉੱਥੋਂ ਕੋਈ ਬਾਅਦ 'ਚ ਅਗਲੀ ਵਾਰ ਪੈਟਰਨ ਜਾਏਗਾ ਕੌਣ, ਉੱਥੇ ਸ਼ਰਧਾਲੂ ਜਾਏਗਾ ਕੌਣ, ਤੁਹਾਡਾ ਸੈਲਾਨੀ ਜਾਏਗਾ ਕੌਣ?
ਬਿਲਕੁਲ। ਹੂੰ ਹੂੰ
ਇਸ ਕਰਕੇ ਇਹ ਮਾਮਲੇ ਦੇ ਵਿੱਚ ਜਿਹੜੀ ਵੱਡੀ ਗਿਣਤੀ ਦੇ ਵਿੱਚ ਇਹਦਾ ਅਸਰ ਹੈ ਜਿਹੜਾ ਉਹ ਕਾਰੋਬਾਰ ਤੇ ਵੀ ਪੈਣ ਵਾਲਾ। ਤਾਂ ਇਸ ਕਰਕੇ ਇਸ ਘਟਨਾ ਦੀ ਜਿੰਨੀ ਨਿਖੇਧੀ ਕਰ ਲਈ ਜਾਵੇ ਉਨੀ ਥੋੜੀ ਹੈ। ਔਰ ਮੈਨੂੰ ਲੱਗਦਾ ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹ ਗੱਲ ਕਹੀ ਹੈ ਕਿ ਬਰਦਾਸ਼ਤ ਨਹੀਂ ਹੋਏਗਾ, ਬਰਦਾਸ਼ਤ ਤੋਂ ਬਾਹਰ ਆ, ਬਖਸ਼ਿਆ ਨਹੀਂ ਜਾਏਗਾ, ਬਿਲਕੁਲ ਬਖਸ਼ਿਆ ਨਹੀਂ ਜਾਣਾ ਚਾਹੀਦਾ। ਜਿਵੇਂ ਪਹਿਲਾਂ ਕਾਫੀ ਦੇਰ ਪਹਿਲਾਂ ਇੱਕ ਬੜਾ ਵੱਡਾ ਭਾਰਤ ਸਰਕਾਰ ਨੇ
ਹੂੰ
ਪਾਕਿਸਤਾਨ ਦੇ ਵਿੱਚ ਜਾ ਕੇ ਠੀਕ ਵੱਡੀ ਕਾਰਵਾਈ ਕੀਤੀ ਸੀ।
ਹਾਂ ਹੂੰ
ਤਾਂ ਮੈਨੂੰ ਲੱਗਦਾ ਕਿ ਅਜਿਹੀਆਂ ਦੋ ਚਾਰ ਇੱਕ ਦੇ ਨਹੀਂ, ਦੋ ਚਾਰ ਪੰਜ ਕਾਰਵਾਈਆਂ ਦੀ ਲੋੜ ਆ ਵੱਡੀਆਂ ਦੀ ਕਰਕੇ, ਜਿਹੜੀਆਂ ਸਟ੍ਰਾਈਕ ਕਰਨ ਦੀ ਲੋੜ ਹੈਗੀ ਹੈ, ਤਾਂ ਕਿ ਉਹਨਾਂ ਨੂੰ ਇਹ ਗੱਲ ਪਤਾ ਲੱਗ ਜਾਣਾ ਚਾਹੀਦਾ ਕਿ ਸਾਡੇ ਛੱਬੀ ਦੇ ਦੋ ਸੌ ਸੱਠ ਮਰੇ ਕਿ ਛੱਬੀ ਸੌ ਮਰੇ।
ਆ ਵੀ ਕਿੰਨਾ
ਇਹ ਚੀਜ਼ ਹੈ ਜਿਹੜੀ ਇਹ ਭਾਰਤ ਸਰਕਾਰ ਨੂੰ ਇਹ ਤੇ ਕੋਈ ਫੈਸਲਾ ਲੈਣਾ ਚਾਹੀਦਾ, ਤਾਂ ਕਿ ਸਾਡਾ ਜਿਹੜਾ ਭਾਰਤ ਦੇ ਵਿੱਚ ਜਿਹੜੀ ਦਹਿਸ਼ਤਗਰਦਾਂ ਨੇ ਦਹਿਸ਼ਤ ਫੈਲਾਈ ਹੈ, ਤਾਂ ਉਹਨਾਂ ਨੂੰ ਇਸ ਚੀਜ਼ ਦਾ ਸਬਕ ਮਿਲ ਸਕੇ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਜਿਸ ਤਰ੍ਹਾਂ ਅਸੀਂ ਜ਼ਿਕਰ ਕੀਤਾ ਕਿ ਉੱਥੇ ਦੇ ਹਾਲਾਤ ਕੀ ਨੇ, ਜਿਹੜੇ ਪਹਿਲਗਾਮ ਦੇ ਵਿੱਚ ਜਿਹੜੇ ਭਾਰਤੀ ਸ਼ਹੀਦ ਹੋਏ ਨੇ, ਯਾਨੀ ਕਿ ਜਿਨ੍ਹਾਂ ਦੀਆਂ ਮੌਤਾਂ ਹੋਈਆਂ ਨੇ, ਉਹਨਾਂ ਦੇ ਪਰਿਵਾਰ ਦਾ ਕੀ ਹਾਲ ਹੈ। ਬੇਸ਼ੱਕ ਦੇਸ਼ ਦੇ ਗ੍ਰਹਿ ਮੰਤਰੀ ਨੇ ਜਿਹੜਾ ਹਸਪਤਾਲ ਦੇ ਵਿੱਚ ਜਾ ਕੇ ਉਹਨਾਂ ਦਾ ਹਾਲ ਚਾਲ ਵੀ ਪੁੱਛਿਆ, ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਹੈ। ਜਦੋਂ ਅਜਿਹੀਆਂ ਦਹਿਸ਼ਤਗਰਦਾਂ ਜਿਹੜੀਆਂ ਹਮਲੇ ਹੁੰਦੇ ਨੇ ਤਾਂ ਉਹ ਜਿਹੜੇ ਦਹਿਸ਼ਤਗਰਦ ਜਿਹੜੇ ਹੁੰਦੇ ਨੇ, ਉਹਨਾਂ ਦੇ ਇਸ ਤਰ੍ਹਾਂ ਦੀਆਂ ਕਾਰਵਾਈ ਕਰਦੇ ਨੇ, ਤਾਂ ਉਹਨਾਂ ਦੇ ਉੱਪਰ ਕਾਨੂੰਨੀ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਜੋ ਕਿ ਅਜਿਹੀਆਂ ਘਟਨਾਵਾਂ ਨੂੰ ਮੁੜ ਕੇ ਜਿਹੜਾ ਅੰਜਾਮ ਹੈ ਉਹ ਨਾ ਦੇ ਸਕਣ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market, or scan Q R code to contact us. Taba Indian Cuisine, Tracy, find authentic Indian cuisine in Tracy, or scan Q R code to contact us. Bila Market, scan Q R code to contact us. Simi Valley Family Dental Office, or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.